ਪੁਨਰ ਸੁਰਜੀਤ ਅਕਾਲੀ ਦਲ ਦੀ ਗੁਰਦਾਸਪੁਰ 'ਚ ਹੋਈ ਐਂਟਰੀ, ਕਲਾਨੌਰ 'ਚ ਕੀਤੀ ਵੱਡੀ ਰੈਲੀ। ਅਮਨਦੀਪ ਗਿੱਲ ਦੀ ਅਗਵਾਈ 'ਚ ਹੋਈ ਵਿਸ਼ਾਲ ਰੈਲੀ। ਗਿਆਨੀ ਹਰਪ੍ਰੀਤ ਸਿੰਘ ਅਤੇ ਸੁੱਚਾ ਸਿੰਘ ਛੋਟੇਪੁਰ ਨੇ ਵਿਸ਼ੇਸ਼ ਤੌਰ ਤੇ ਕੀਤੀ ਸ਼ਿਰਕਤ। ਅਕਾਲੀ ਦੱਲ ਪੁਨਰ ਸੁਰਜੀਤ ਦੇ ਜ਼ਿਲ੍ਹਾ ਪ੍ਰਧਾਨ ਅਮਨਦੀਪ ਸਿੰਘ ਗਿੱਲ ਵੱਲੋਂ ਕਲਾਨੌਰ 'ਚ ਵਿਸ਼ਾਲ ਰੈਲੀ ਕਰਵਾਈ ਗਈ, ਜਿਸ ਵਿੱਚ ਪੁਨਰ ਸੁਰਜੀਤ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਅਤੇ ਸੀਨੀਅਰ ਆਗੂ ਸੁੱਚਾ ਸਿੰਘ ਛੋਟੇਪੁਰ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਠਾਠਾਂ ਮਾਰਦੇ ਇਕੱਠ ਨੂੰ ਸੰਬੋਧਨ ਕਰਦਿਆਂ ਹਰਪ੍ਰੀਤ ਸਿੰਘ ਨੇ ਕਿਹਾ ਕਿ ਜਿਹੜੇ ਕਹਿੰਦੇ ਅਸੀਂ ਆਮ ਲੋਕਾਂ ਨੂੰ ਪਾਰਟੀ ਵਿੱਚ ਅੱਗੇ ਲਿਆਵਾਂਗੇ, ਉਹਨਾਂ ਨੇ ਸਮਾਂ ਆਉਣ ਤੇ ਰਾਜ ਸਭਾ ਦੀਆਂ ਸੱਤ ਸੀਟਾਂ ਬਾਹਰਲਿਆਂ ਅਤੇ ਅਮੀਰ ਲੋਕਾਂ ਨੂੰ ਦਿੱਤੀਆਂ। ਅੱਜ ਦੇ ਭਰਵੇਂ ਇਕੱਠ ਵਿੱਚ ਗਿਆਨੀ ਹਰਪ੍ਰੀਤ ਸਿੰਘ ਅਤੇ ਸੁੱਚਾ ਸਿੰਘ ਛੋਟੇਪੁਰ ਨੇ ਵਿਰੋਧੀਆਂ ਉੱਪਰ ਤਿੱਖੇ ਨਿਸ਼ਾਨੇ ਸਾਧੇ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਅਮਨਦੀਪ ਸਿੰਘ ਗਿੱਲ ਵੱਲੋਂ ਸਮੁੱਚੀ ਲੀਡਰਸ਼ਿਪ ਅਤੇ ਆਏ ਹੋਏ ਲੋਕਾਂ ਦਾ ਤਹਿ ਦਿਲ ਤੋਂ ਧੰਨਵਾਦ ਕੀਤਾ।
ਨੇ ਪੰਜਾਬ ਦੇ ਸਿੱਖਾਂ ਨੂੰ ਆਵਾਜ਼ ਮਾਰੀ ਸੀ ਕਿ ਸਿੱਖੋ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਮੈਨੂੰ ਹੁਕਮ ਦੇ ਕੇ ਭੇਜਿਆ, ਮੈਂ ਪੰਜਾਬ ਦੀ ਧਰਤੀ ਤੋਂ ਜ਼ੁਲਮ ਦੀਆਂ ਜੜ੍ਹਾਂ ਦਾ ਜਿਹੜਾ ਨਾਸ਼ ਕਰਨਾ ਹੈ, ਤੁਸੀਂ ਮੇਰਾ ਸਾਥ ਦਿਓ। ਤੇ ਉਸ ਵੇਲੇ ਪੰਜਾਬ ਦੀ ਧਰਤੀ ਤੋਂ ਬਾਬਾ ਬੰਦਾ ਸਿੰਘ ਜੀ ਬਹਾਦਰ ਦਾ ਸਾਥ ਦੇਣ ਵਾਸਤੇ ਪਹਿਲੇ ਨੰਬਰ ਦੇ ਉੱਤੇ ਉਹ ਲੋਕ ਚੱਲੇ ਜਿਹੜੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਪਿਆਰ ਕਰਦੇ ਸੀ, ਜਿਹੜੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਮਨ ਦੇ ਵਿੱਚ ਇੱਕ ਚੀਸ ਲਈ ਬੈਠੇ ਸੀ। ਤੇ ਦੂਜੇ ਬਾਬਾ ਬੰਦਾ ਸਿੰਘ ਜੀ ਬਹਾਦਰ ਦੇ ਨਾਲ ਉਹ ਤੁਰੇ ਜਿਨ੍ਹਾਂ ਨੇ ਸੋਚਿਆ ਕਿ ਚਲੋ ਵੱਡਾ ਕਾਫਲਾ ਬਣ ਗਿਆ। ਜਦੋਂ ਵੱਡੇ ਕਾਫਲੇ ਬਣ ਜਾਂਦੇ ਹੁੰਦੇ ਆ ਨਾ, ਉਦੋਂ ਫਿਰ ਇਹੋ ਜਿਹੇ ਲੋਕ ਵੀ ਸ਼ਾਮਲ ਹੋ ਜਾਂਦੇ ਆ। ਦੇ ਉੱਤੇ ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਸੁੱਚਾ ਸਿੰਘ ਜੀ ਛੋਟੇਪੁਰ ਸਾਹਿਬ ਤੇ ਸਾਡੀ ਜਿਹੜੀ ਜ਼ਿਲ੍ਹਾ ਕਮੇਟੀ ਹੈ, ਸ਼ਹਿਰੀ ਪ੍ਰਧਾਨ ਔਰ ਦਿਹਾਤੀ ਪ੍ਰਧਾਨ ਵੱਲੋਂ ਇੱਕ ਵਰਕਰਾਂ ਦੀ ਜਿਹੜੀ ਹੈ ਉਹ ਇਕੱਤਰਤਾ ਕੀਤੀ ਗਈ ਹੈ। ਇਹ ਗੱਲ ਵੱਖਰੀ ਹੈ ਕਿ ਵਰਕਰਾਂ ਦੀ ਜਿਹੜੀ ਇਹ ਇਕੱਤਰਤਾ ਜਿਹੜੀ ਹੈ ਇਹ ਰੈਲੀ ਦਾ ਰੂਪ ਧਾਰਨ ਕਰ ਗਈ ਹੈ, ਪਰ ਸਾਡੀ ਇਹ ਵਰਕਰਾਂ ਦੀ ਜਿਹੜੀ ਇਕੱਤਰਤਾ ਸੀ, ਮੀਟਿੰਗ ਸੀ, ਜਿਹਦੇ ਵਿੱਚ ਅਸੀਂ ਵਰਕਰਾਂ ਨੂੰ ਬੂਸਟ ਕਰਨ ਵਾਸਤੇ ਜਿਹੜਾ ਹੈ ਉਹ ਇਹ ਸਾਰਾ ਪ੍ਰੋਗਰਾਮ ਰੱਖਿਆ ਸੀ, ਕਿਉਂਕਿ ਸਮਾਂ ਆ ਗਿਆ ਕਿ ਅਸੀਂ ਪੰਜਾਬ ਨੂੰ ਬਚਾਉਣ ਵਾਸਤੇ ਜਿਹੜਾ ਹੈ ਉਹ ਤਰੱਦਦ ਕਰੀਏ, ਯਤਨ ਕਰੀਏ, ਕਿਉਂਕਿ ਜਿਸ ਕਿਸਮ ਦੇ ਹਾਲਾਤ ਪੰਜਾਬ ਦੇ ਵਿੱਚ ਬਣ ਗਏ ਨੇ ਇਹ ਬੜੇ ਘਾਤਕ ਨੇ। ਦਿਨ ਦਿਹਾੜੇ ਗੋਲੀਆਂ ਮਾਰ ਕੇ ਜਿਹੜਾ ਉਹ ਕਤਲ ਕਰ ਦਿੱਤਾ ਜਾਂਦਾ ਹੈ, ਕੋਈ ਜ਼ਮੀਨ ਵੇਚ ਕੇ ਆਉਂਦਾ ਹੈ, ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ, ਤੇ ਕੋਈ ਖਰੀਦਣ ਦੇ ਲਈ ਜਿਹੜਾ ਉਹ ਕੋਈ ਮਾੜੀ ਮੋਟੀ ਕੋਈ ਯਤਨ ਕਰਦਾ ਹੈ ਤੇ ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ। ਕੋਈ ਬਿਜ਼ਨਸਮੈਨ ਹੈ, ਕੋਈ ਦੁਕਾਨਦਾਰ ਹੈ, ਕੋਈ ਸ਼ੋਰੂਮ ਚਲਾਉਂਦਾ ਹੈ, ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ। ਤੇ ਇਹ ਪੰਜਾਬ ਦੇ ਜਿਹੜੇ ਹਾਲਾਤ ਨੇ, ਇਹ ਇਸ ਕਿਸਮ ਦੇ ਬਣ ਗਏ ਜਿਸ ਕਿਸਮ ਦੇ ਅਸੀਂ ਛੋਟੇ ਹੁੰਦੇ ਬਿਹਾਰ ਤੇ ਯੂਪੀ 'ਚ ਸੁਣਦੇ ਹੁੰਦੇ ਸੀ ਵੀ ਉੱਥੇ ਇੱਦਾਂ ਦਾ ਬਾਹੂਬਲੀ ਹੁੰਦੇ ਆ, ਉੱਥੇ ਜਿਹੜੇ ਆ ਬਾਹੂਬਲੀ ਫਿਰ ਜਿਹੜੇ ਆ ਉਹ ਕ੍ਰਾਈਮ ਕਰਦੇ ਆ, ਨਸ਼ੇ ਦਾ ਧੰਦਾ ਕਰਦੇ ਆ, ਨਜਾਇਜ਼ ਅਸਲੇ ਦਾ ਧੰਦਾ ਕਰਦੇ ਆ, ਤੇ ਮਰਡਰ ਵੀ ਜਿਹੜੇ ਆ ਉਹ ਫਿਰੌਤੀਆਂ ਲੈ ਕੇ ਜਿਹੜਾ ਉਹ ਕੀਤੇ ਜਾਂਦੇ ਆ। ਇਹ ਗੱਲਾਂ ਜਾਂ ਤਾਂ ਅਸੀਂ ਫਿਲਮਾਂ 'ਚ ਸੁਣਦੇ ਹੁੰਦੇ ਸੀ ਤੇ ਜਾਂ ਛੋਟੇ ਹੁੰਦੇ ਸੁਣਦੇ ਸੀ ਵੀ ਬਿਹਾਰ ਦੇ ਵਿੱਚ, ਬੰਗਾਲ ਦੇ ਵਿੱਚ ਇਸ ਕਿਸਮ ਦੀਆਂ ਗੱਲਾਂ ਹੁੰਦੀਆਂ ਨੇ। ਲੇਕਿਨ ਉਹ ਚੀਜ਼ਾਂ ਜਿਹੜੀਆਂ ਅੱਜ ਅਸੀਂ ਪੰਜਾਬ ਦੀ ਧਰਤੀ ਦੇ ਉੱਤੇ ਆਪਣੇ ਪਿੰਡਾਂ ਦੇ ਉੱਤੇ ਹੰਢਾ ਰਹੇ ਹਾਂ। ਕਿਤੇ ਕਬੱਡੀ ਖਿਡਾਰੀ ਦਾ ਕਤਲ ਕਰ ਦਿੱਤਾ ਜਾਂਦਾ ਹੈ, ਕਦੇ ਕਿਸੇ ਗਾਇਕ ਦਾ ਕਤਲ ਕਰ ਦਿੱਤਾ ਜਾਂਦਾ ਹੈ, ਕਦੇ ਕਿਸੇ ਬਿਜ਼ਨਸਮੈਨ ਦਾ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਇਹ ਚੀਜ਼ਾਂ ਜਿਹੜੀਆਂ ਨੇ ਪੰਜਾਬ ਲਈ ਬਹੁਤ ਘਾਤਕ ਹੈ, ਔਰ ਅਸੀਂ ਲੋਕਾਂ ਨੂੰ ਲਾਮਬੰਦ ਕਰਨ ਵਾਸਤੇ ਜਿਹੜਾ ਹੈ ਉਹ ਪਿੰਡ-ਪਿੰਡ, ਕਸਬੇ-ਕਸਬੇ ਜਾ ਕੇ ਜਿਹੜਾ ਹੈ ਉਹ ਹੁਣ ਪ੍ਰੋਗਰਾਮ ਉਲੀਕ ਕੇ ਜਿਹੜਾ ਯਤਨ ਕਰਾਂਗੇ ਔਰ ਕਰ ਰਹੇ ਹਾਂ। ਅੱਜ ਕਲਾਨੌਰ ਦੇ ਵਿੱਚ ਜਿਹੜਾ ਹੈ ਅਸੀਂ ਵਰਕਰਾਂ ਦੀ ਜਿਹੜੀ ਹੈ ਇਹ ਇੱਕ ਭਰਵੀਂ ਮੀਟਿੰਗ ਜਿਹੜੀ ਹੈ ਉਹ ਕੀਤੀ ਹੈ।
ਕੀ ਤੁਹਾਡਾ ਅਕਾਲੀ ਦਲ ਜਿਹੜਾ ਵਾ ਆਪਣਾ
ਬਚਾਉਣ ਵਾਸਤੇ ਲੋਕਾਂ ਨੂੰ ਜਿਹੜਾ ਹੈ ਆਪਣੇ ਨਾਲ ਜੋੜੀਏ, ਲਾਮਬੰਦ ਕਰੀਏ ਕਿ ਸਾਡੇ ਨਾਲ ਹੋ ਕੀ ਰਿਹਾ, ਘੱਟੋ ਘੱਟ ਦੱਸੀਏ ਤਾਂ ਸਹੀ ਨਾ ਲੋਕਾਂ ਨੂੰ ਕਿ ਸਾਡੇ ਨਾਲ ਹੋ ਕੀ ਰਿਹਾ, ਸਾਡੇ ਨਾਲ ਵਾਪਰ ਕੀ ਰਿਹਾ। ਜਿਨ੍ਹਾਂ ਨੇ ਵਾਅਦੇ ਕੀਤੇ ਸੀ ਕਿ ਅਸੀਂ ਸਰਕਾਰਾਂ ਚਾਵਾਂਗੇ, ਅਸੀਂ ਵੀਆਈਪੀ ਕਲਚਰ ਖਤਮ ਕਰ ਦਿਆਂਗੇ, ਉਹ ਖੁਦ ਵੀਆਈਪੀ ਬਣ ਗਏ। ਜਿਨ੍ਹਾਂ ਨੇ ਦਾਅਵਾ ਕੀਤਾ ਸੀ ਅਸੀਂ ਸੀਟਾਂ ਜਿਹੜੀਆਂ ਆਮ ਘਰਾਂ ਦੇ ਨੌਜਵਾਨਾਂ ਨੂੰ ਦੇਵਾਂਗੇ, ਆਮ ਘਰਾਂ ਦੇ ਲੋਕਾਂ ਨੂੰ ਦੇਵਾਂਗੇ, ਉਹ ਵੱਡੇ ਵੱਡੇ ਬਿਜ਼ਨਸਮੈਨਾਂ ਨੂੰ ਦੇਣ ਲੱਗ ਗਏ। ਤੇ ਇਹ ਚੀਜ਼ਾਂ ਜਿਹੜੀਆਂ ਨੇ ਇਹ ਹੋ ਗਈਆਂ ਨੇ। ਇਸ ਕਰਕੇ ਅਸੀਂ ਜਿਹੜਾ ਫਿਲਹਾਲ ਪੰਜਾਬ ਦੇ ਲੋਕਾਂ ਨੂੰ ਲਾਮਬੰਦ ਕਰਨ ਦੇ ਲਈ ਪਿੰਡ-ਪਿੰਡ ਜਾ ਕੇ ਜਿਹੜਾ ਹੈ ਉਹ ਪ੍ਰੋਗਰਾਮ ਉਲੀਕੇ ਹੈ, ਪਿੰਡ-ਪਿੰਡ ਜਾ ਕੇ ਜਿਹੜਾ ਹੈ ਉਹ ਜਾਗਰੂਕ ਕਰਾਂਗੇ।
ਸਰ, ਜਿਹੜਾ ਵੀ ਵਰਤਦਾ
ਨੀਤੀ ਕਰ ਰਹੀ ਹਾਂ, ਜਦ ਕਿ ਇਸ ਮੁੱਦੇ ਨੂੰ ਸੁਹਿਰਦਤਾ ਦੇ ਨਾਲ ਜਿਹੜਾ ਹੈ ਉਹ ਸਮਝਣ ਦੀ ਲੋੜ ਹੈ।
ਗਿਆਨੀ ਜੀ, ਜਿਹੜਾ ਵੀ ਵਰਤਦਾ
ਨਹੀਂ, ਤੁਹਾਡੇ ਸਮੇਂ ਦੇ ਵਿੱਚ
ਕਿਸੇ ਦੀ ਮਾਨਸਿਕਤਾ ਹੁੰਦੀ ਹੈ ਨਾ, ਉਹ ਉਹੋ ਜਿਹੇ ਲਫ਼ਜ਼ ਵਰਤਦਾ ਜੀ। ਉਹ ਜੇ ਕਿਸੇ ਦੀ ਘਟੀਆ ਕਿਸਮ ਦੀ ਜਿਹੜੀ ਮਾਨਸਿਕਤਾ ਹੈ, ਕੋਈ ਗੁੰਡਾ ਟਾਈਪ ਜਿਸ ਕਿਸਮ ਦੀ ਬਿਰਤੀ ਹੈ, ਤੇ ਉਹਦੀ ਫਿਰ ਸ਼ਬਦਾਵਲੀ ਵੀ ਜਿਹੜੀ ਹੈ ਉਹੋ ਜਿਹੀ ਕਿਸਮ ਦੀ ਹੁੰਦੀ ਹੈ ਜੀ।
ਕਿਹਨੂੰ ਨੂੰ ਸੰਬੋਧਨ ਕਰਨਾ ਚਾਹੁੰਦੇ ਜੋ ਕਿਹਦੀ
ਜਿਨ੍ਹਾਂ ਦੇ ਬਾਰੇ ਤੁਸੀਂ ਪੁੱਛ ਰਹੇ ਹੋ?
ਜਿਨ੍ਹਾਂ ਬਾਰੇ ਤੁਸੀਂ ਪੁੱਛ ਰਹੇ ਹੋ, ਜਿਹੜੇ ਭਗੌੜੇ ਦਲ ਦੇ ਜਿਹੜੇ IT wing ਦੇ ਲੋਕ ਹੈ, ਉਹਨਾਂ ਨੂੰ ਸਮਝ ਹੀ ਨਹੀਂ ਹੈ।
ਘਟੀਆ ਸ਼ਬਦ
ਭਗੌੜੇ ਦਲ ਦੇ IT wing ਦੇ ਜਿਹੜੇ ਲੋਕ ਜਿਨ੍ਹਾਂ ਬਾਰੇ ਤੁਸੀਂ ਪੁੱਛ ਰਹੇ ਹੋ ਕਿ ਭੱਦੀ ਸ਼ਬਦਾਵਲੀ ਵਰਤਦੇ ਆ, ਇਹ ਉਹੀ ਲੋਕ ਹੈ ਤਨਖਾਹਾਂ ਤੇ ਰੱਖੇ ਹੋਏ ਆ। ਇਹਨਾਂ ਨੂੰ ਨਾ ਪੰਜਾਬ ਦੀ ਸਮਝ ਹੈ, ਨਾ ਪੰਥ ਦੀ ਸਮਝ ਹੈ, ਨਾ ਪੰਥਕ ਸ਼ਖਸੀਅਤਾਂ ਦੀ ਸਮਝ ਹੈ। ਬਾ ਇਹਨਾਂ ਨੂੰ ਤੇ ਇੱਕੋ ਗੱਲ ਸਿਖਾ ਜਾਂਦੀ ਹੈ, ਫਲਾਣੇ ਨੂੰ ਫੜ ਲਓ, ਤੇ ਉਹ ਫੜ ਲੈਂਦੇ ਨੇ। ਮੈਂ ਤਾਂ ਹੈਰਾਨ ਹਾਂ ਕਿ ਜਦੋਂ ਬਿਕਰਮ ਸਿੰਘ ਮਜੀਠਾ ਨੇ ਉਹ ਇੱਕ ਚਿੱਠੀ ਜਿਹੀ ਲਿਖਤੀ ਸੀ ਤੇ ਇਹ ਭਗੌੜੇ ਦਲ ਦੇ ਆਗੂਆਂ ਨੇ ਤਾਂ ਮਜੀਠੇ ਨੂੰ ਵੀ ਫੜ ਲਿਆ ਸੀ। ਇਹ ਮਤਲਬ ਕਿਸੇ ਦੇ ਸਗੇ ਨਹੀਂ, ਇਹਨਾਂ ਨੂੰ ਪੈਸੇ ਮਿਲਦੇ ਆ, ਉਹ ਭਗੌੜਾ ਦਾ ਪ੍ਰਧਾਨ ਜਿਹਨੂੰ ਇਸ਼ਾਰਾ ਕਰਦਾ ਉਹਨੂੰ ਪੈ ਜਾਂਦੇ ਨੇ।